ਲਓ ਵੀ ਦੋਸਤੋ, ਚੱਲੇ ਆ ਅਨੰਦਪੁਰ ਦੀ ਯਾਤਰਾ ਤੇ। ਗੁਰਮੇਲ ਵਰਗੇ ਰੈਡੀ ਆ। ਹਾਂ ਵੀ ਰੈਡੀ ਆ ਸਿਰੇ ਤੇ ਟਰਾਲਾ ਸਾਡਾ ਤਿਆਰ ਆ, ਲਾਡੀ ਫਿਰਦਾ ਨੱਚਦਾ। ਤੇ ਜਿਹੜੇ ਵੀਰ ਜਾਂਦੇ ਆ ਟਰੈਕਟਰ ਟਰਾਲਿਆਂ ਤੇ ਪਹੁੰਚਦੇ ਆ, ਤੇ ਬਾਈ ਹੁਣੀ ਮਾੜਾ ਜਿਹਾ ਦੱਸਿਓ ਵੀ ਜਿਹੜੇ ਤਿਆਰ ਆ ਤੇ ਇੱਥੇ ਪਹੁੰਚੇ, ਆਪਾਂ ਮਿਲਾਂਗੇ। ਤੇ ਯਾਤਰਾ ਸਟਾਰਟ ਆ, ਬਸ ਰੈਡੀ ਆ ਮੁੰਡੇ।
ਓ ਵਾਓ, ਸਿਰਾ ਬਾਈ।
ਠੀਕ ਆ, ਤੇ ਬਾਈਆਂ ਨੂੰ ਇਨਵਾਈਟ ਕਰ ਜਿਹੜੇ ਬੰਦੇ ਉੱਥੇ ਆਪਣੇ ਪਹੁੰਚ ਜਾਂਦੇ, ਰੋਡ ਤੇ ਵਾਲੇ ਹੁੰਦੇ ਆ, ਹੋਰ ਬਹੁਤ ਦੂਰ ਦੂਰ ਅੰਮ੍ਰਿਤਸਰ ਵਰਗੇ ਦੇ।
ਬਾਈ ਸਾਰਿਆਂ ਨੂੰ ਧੰਨਵਾਦ ਬਾਈ, ਪਹੁੰਚੋ ਸਾਰੇ ਹੁੰਮ ਹੁਮਾ ਕੇ ਸਾਡਾ ਅਨੰਦਪੁਰ ਦਾ ਹੋਲਾ ਮਹੱਲਾ।
ਹਾਂ, ਹੋਲਾ ਮਹੱਲਾ ਆ ਗਿਆ।
ਹੋਲਾ ਮਹੱਲਾ ਆ ਗਿਆ ਤੇ ਖੁਸ਼ੀਆਂ, ਗੁਰੂ ਘਰ ਚਲੋ, ਮੱਥਾ ਟੇਕੋ। ਆ ਮੁੰਡੇ ਦੇ।
ਹਾਂ, ਰੈਡੀ ਆ ਸਾਰੇ।
ਹੋਰ
ਆਹ ਮੁੰਡਾ ਵੀ ਰੈਡੀ ਆ। ਕਿਉਂ ਵੀ ਲਵੀ, ਰੈਡੀ ਆ?
ਇਹ ਮੁੰਡੇ ਸਾਰੇ।
ਬਾਈ ਸ਼ੇਅਰ ਕਰ ਦਿਓ ਜਿਹੜੇ ਬਾਈ ਜਾਂਦੇ ਆ ਅਨੰਦਪੁਰ ਹਰ ਸਾਲ ਟਰੈਕਟਰ ਟਰਾਲਿਆਂ ਤੇ ਯਾਤਰਾ ਤੇ, ਤੇ ਯਾਤਰਾ ਦੀ ਤਿਆਰੀ ਹੈ ਬਿਲਕੁਲ। ਸਤਨਾਮ ਨੇ ਸੈਲਫ ਮਾਰਤੀ ਆ। ਹਾਂ ਵੀ ਸੱਤੀ ਦਾ ਪਰਨਾ ਬੰਨਿਆ ਸੱਤੀ। ਰੈਡੀ ਆ ਵੀ ਸਿਰੇ? ਓਕੇ ਆ।
ਓਕੇ ਭਰਾ, ਰੈਡੀ। ਅਨੰਦਪੁਰ ਲਈ ਸੰਗਤ ਤਿਆਰ ਆ। ਪਾਣੀ ਛਕਣਾ ਦਾ ਇਹ ਹੁੰਦਾ। ਲੈ ਵੀ ਮੁੰਡੇ ਸਾਰੇ ਖੁਸ਼ ਆ, ਨੌਜਵਾਨ ਚੁੱਪ
ਫੋਟੋ ਕਰਾ ਲਓ ਬਾਈ।
ਫੋਟੋ ਹੋਣੀ ਆ ਬਈ ਇੱਕ, ਪਹਿਲਾਂ ਫੋਨ ਫੜਾ ਦੇ ਉਧਰ ਹੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲੈ ਵੀ ਦੋਸਤੋ, ਲਾਈਵ ਦੇ ਵਿੱਚ ਚੱਲੀ ਜਾਂਦਾ ਤੇ ਸ਼ੇਅਰ ਵੀ ਮਾਰ ਦਿਓ ਜਿਹੜੇ ਵੀਰ ਪਹੁੰਚਦੇ ਆ ਅਨੰਦਪੁਰ ਆਉਂਦੇ ਆ ਹਰ ਸਾਲ ਹੋਲੇ ਮਹੱਲੇ ਤੇ। ਸੰਗਤਾਂ ਨੂੰ ਬੇਨਤੀ, ਪਹੁੰਚਿਓ ਆਰਾਮ ਨਾਲ, ਸ਼ਾਂਤੀ ਨਾਲ, ਪਿਆਰ ਨਾਲ, ਕੋਈ ਹੁੱਲੜਬਾਜ਼ੀ ਨਹੀਂ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਤੇ ਉੱਥੇ ਆ ਕੇ ਆਪਾਂ ਅੱਗੇ ਬਲੌਗ ਦਿਖਾਉਂਦੇ ਰਵਾਂਗੇ, ਕੋਈ ਚੱਕਰ ਨਹੀਂ। ਫੋਟੋ ਹੋਈ ਜਾਂਦੀ ਆ, ਫੋਟੋ ਕਰਾ ਰਹੇ ਆ ਮੁੰਡੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸੋ ਬਾਈ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜਿਹੜੇ ਵੀਰ ਜਾਂਦੇ ਆ ਹਰ ਸਾਲ, ਤੇ ਵੱਧ ਤੋਂ ਵੱਧ ਸ਼ੇਅਰ ਮਾਰੋ। ਟਰੈਕਟਰ ਦੀ ਤਿਆਰੀ ਕਰਾ, ਮਾਰ ਦੇ ਕਰਾ ਸੱਤ ਹਲ ਚਲਾ ਦੇ।
ਲੈ ਬਈ ਸੰਗਤਾਂ ਚੱਲੀਆਂ, ਓਕੇ ਆ। ਸ਼ੋਰ ਸ਼ਰਾਬਾ ਨਹੀਂ ਕਰਨਾ ਆਪਾਂ, ਸ਼ਾਂਤੀ ਨਾਲ ਜਾਣਾ ਜਮਾ। ਓਕੇ ਜਮਾ।
The Bluetooth device is ready to pair.
ਲੈ ਵੀ ਸੰਗਤ ਤੁਰਨ ਲੱਗੇ ਆ, ਪਹੁੰਚੋ ਮੇਰਾ ਵੀਰ ਵੱਧ ਤੋਂ ਵੱਧ। ਬਸ ਦੋ ਹੀ ਬੈਠੋ ਬਾਈ, ਬਾਹਲੇ ਨਾ ਬੈਠੋ, ਦੋ ਹੀ ਬੈਠੋ। ਠੀਕ ਹੈ, ਵਿੱਚ ਰੱਖ ਇਹਨੂੰ। ਪੌੜੀ ਪੂੜੀ ਦਾ ਪ੍ਰਬੰਧ ਆ ਫੁੱਲ ਬਾਈ, ਮੀਂਹ ਤੋਂ ਤਰਪਾਲ ਤਰਪੂਲ ਪਾਈ ਵੀ ਆ, ਜਿੰਨਾ ਕੁ ਹੋ ਸਕਿਆ ਵੱਧ ਤੋਂ ਵੱਧ ਕੀਤਾ ਸੀ ਬਾਈ। ਸ਼ੇਅਰ ਕਰਿਓ, ਪੌੜੀ ਪੂੜੀ ਤੇ ਚੜ੍ਹੀ ਜਾਂਦਾ, ਗੇਲਾ ਚੜ੍ਹ ਜਾਓ ਬਾਈ। ਰੈਡੀ ਆ? ਲੈ ਮਿਊਜ਼ਿਕ ਲਾ।
ਚੱਲ ਰਹੇ ਆ। ਕੁਛ ਕੁ ਬੰਦੇ ਨੇ ਗਾਂਹ ਤੋਂ ਚੜ੍ਹਨਾ ਸਾਡੇ ਨਾਲ ਤੇ ਕੁਛ ਕੁ ਬੰਦੇ ਇੱਥੋਂ ਐਡ ਹੋ ਗਏ ਆ। ਸਤਿ ਸ੍ਰੀ ਅਕਾਲ। ਬਾਕੀ ਗਾਂਹ ਬੰਦੇ ਆਉਣਗੇ ਆਪਣੇ ਨਾਲ। ਨਾ ਨਾ ਨਾ, ਹੋਰ ਗੇਲਾ ਹਰ ਤਿਆਰੀ ਆ ਬਾਈ?
ਹਾਂ ਬਾਈ,
ਬਾਈ ਗੇਲਾ ਵੀ ਹਰ ਸਾਲ ਹੀ ਜਾਂਦਾ ਤੇ ਵੀ ਕਿਵੇਂ ਰਹਿੰਦਾ ਬਈ ਮੇਲਾ ਤੇਰਾ?
ਵਧੀਆ ਵਧੀਆ ਵੀਰੇ, ਵਧੀਆ। ਮਹਾਰਾਜ ਯਾਤਰਾ ਕੋਲ ਦੀ ਸਫਰ ਕਰੇ, ਪਰਮਾਤਮਾ ਤਰੱਕੀਆਂ ਬਖਸ਼ੇ ਸਾਰਿਆਂ ਨੂੰ।
ਹਰ ਸਾਲ ਹਾਂ।
ਹਰ ਸਾਲ ਜਾਂਦੇ ਆ। Waheguru ਜੀ ਦੀ ਕਿਰਪਾ ਹੈ।
ਜਿਹੜੇ ਆਉਂਦੇ ਆ, ਸਾਨੂੰ ਮਿਲਦੇ ਹੁੰਦੇ ਆ, ਬਾਈ ਹੋਣੀ ਪਹੁੰਚੋ, ਉੱਥੇ ਆਪਾਂ ਮਿਲਾਂਗੇ ਤਾਂ ਕਿ ਵੀ ਆਪਾਂ ਬਲੌਗ ਦਿਖਾਵਾਂਗੇ ਸਾਰੀ ਯਾਤਰਾ ਤੇ ਪਏ ਆ ਤੇ ਗਾਂਹ ਬੰਦੇ ਹੋਰ ਵੀ ਜੁੜਨਗੇ ਆਪਣੇ ਨਾਲ, ਚੜ੍ਹਨਗੇ। ਸੋ ਬਾਈ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪਹੁੰਚੋ। ਧੰਨਵਾਦ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਲਓ ਵੀ ਸੰਗਤ।